ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਦੇ ਜਿਹੜੇ ਅਸੀਂ ਕੱਟ ਪੀਸ ਲੈ ਕੇ ਆਏ ਜੀ ਤੁਹਾਡੇ ਵਾਸਤੇ, ਜਿਹੜੇ ਕੱਟ ਪੀਸ ਰਹਿਣਗੇ DASS ਬ੍ਰਾਂਡ ਦੇ ਰਹਿਣ ਵਾਲੇ ਆ ਜੀ, ਬਿਲਕੁਲ ਓਰੀਜਨਲ ਵਾਲਾ ਸਟੱਫ ਰਹੂਗਾ ਜੀ। ਕੱਟ ਪੀਸਾਂ ਦੇ ਵਿੱਚ ਅਸੀਂ ਲੈ ਕੇ ਆਏ ਆ। ਦੇਖੋ, ਚਨੂਨ ਵੀ ਇੱਕ ਅੱਧਾ ਪੀਸ ਮਿਲੂਗਾ ਤੁਹਾਨੂੰ ਪਿਓਰ ਚਨੂਨ ਦੇ ਵਿੱਚ, ਮਸਲੀਨ ਦੇ ਵਿੱਚ ਤੇ ਸ਼ਿਮਰ ਦੇ ਵਿੱਚ। ਤੇ ਅਸੀਂ ਇੱਕ ਹੋਰ ਪੀਸ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ, ਜਿਵੇਂ ਕਈ ਮੇਰੀਆਂ ਭੈਣਾਂ ਨੂੰ ਹੁੰਦਾ ਵੀ ਅਸੀਂ ਵਰਕ ਕਰਵਾਉਣਾ, ਵਰਕ ਕਰਵਾਉਣ ਵਾਸਤੇ ਅਸੀਂ ਪਲੇਨ ਕਰਸ਼ ਸ਼ਿਮਰ ਲੈ ਕੇ ਆਏ ਜੀ। ਪਲੇਨ ਕਰਸ਼ ਸ਼ਿਮਰ ਕੱਟ ਪੀਸਾਂ ਦੇ ਵਿੱਚ ਲੈ ਕੇ ਆਏ ਆ। ਦੇਖੋ, ਫਸਟ ਪੀਸ ਦੇਖੋ ਜੀ, ਇਹ ਹੈਗਾ ਪਿਓਰ ਚਨੂਨ ਦਾ ਪੀਸ ਰਹਿਣ ਵਾਲਾ, ਬਿਲਕੁਲ ਪਿਓਰ ਚਨੂਨ ਹੈ ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਵਾਲੀ ਪਿਓਰ ਚਨੂਨ ਹੈ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਜੀ। DASS ਬ੍ਰਾਂਡ ਦੀ ਜਿਹੜੀ ਚਨੂਨ ਹੈ ਰਹਿਣ ਵਾਲੀ ਹੈ, ਡਿਜੀਟਲ ਪ੍ਰਿੰਟ ਹੈ ਜੀ। ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, 200 ਰੁਪਏ ਪਰ ਮੀਟਰ ਰਹਿਣ ਵਾਲੇ ਇਹ ਵਾਲੇ ਪੀਸ ਜੀ। ਠੀਕ ਹੈ ਜੀ, 200 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਪਿਓਰ ਮਸਲੀਨ ਦਾ ਪੀਸ ਹੈ, ਇਹ ਵੀ 200 ਰੁਪਏ ਪਰ ਮੀਟਰ ਰਹੂਗਾ। DASS ਬ੍ਰਾਂਡ ਦੀ ਮਸਲੀਨ ਰਹਿਣ ਵਾਲੀ ਹੈ ਜੀ। DASS ਬ੍ਰਾਂਡ ਦੀ ਬਿਲਕੁਲ ਸੌਫਟ ਵਾਲੀ ਮਸਲੀਨ ਹੈ ਜੀ, ਮਸਲੀਨ ਰਹਿਣ ਵਾਲੀ ਹੈ, ਬਿਲਕੁਲ ਓਰੀਜਨਲ ਵਾਲੇ ਤੁਹਾਨੂੰ ਪੀਸ ਮਿਲਣ ਵਾਲੇ ਆ। ਇਹ ਵਾਲਾ ਪੀਸ ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਕਲਰ ਵੀ ਬੜਾ ਪਿਆਰਾ, ਪਿਓਰ ਮਸਲੀਨ ਹੈ, 4 ਮੀਟਰ ਦਾ ਰਹਿਣ ਵਾਲਾ ਪੀਸ। ਠੀਕ ਹੈ ਜੀ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ ਤੇ ਪ੍ਰਿੰਟ, ਬਿਲਕੁਲ ਓਰੀਜਨਲ DASS ਬ੍ਰਾਂਡ ਦੀ ਰਹੂਗੀ ਮਸਲੀਨ ਜੀ, ਬਿਲਕੁਲ ਓਰੀਜਨਲ। ਇਹ ਵਾਲਾ ਕਲਰ ਹੈ ਜੀ ਇਹਦਾ। ਠੀਕ ਹੈ ਜੀ, ਓਰੀਜਨਲ ਕਲਰ ਇਹ ਵਾਲਾ ਜੀ, ਕੈਮਰੇ ਦੇ ਵਿੱਚ ਕਈ ਵਾਰੀ ਕਲਰ ਹੋਰ ਆਂਦਾ। ਦੇਖੋ, ਓਰੀਜਨਲ ਕਲਰ ਇਹ ਵਾਲਾ ਰਹਿਣ ਵਾਲਾ ਜੀ, ਬਿਲਕੁਲ DASS ਬ੍ਰਾਂਡ ਦੀ ਓਰੀਜਨਲ ਮਸਲੀਨ ਰਹਿਣ ਵਾਲੀ ਹੈ, ਬਿਲਕੁਲ ਸੌਫਟ ਸਟੱਫ ਹੈ। ਅਗਲਾ ਪੀਸ ਚੈੱਕ ਕਰੋ, ਇਹ DASS ਬ੍ਰਾਂਡ ਦਾ ਬਿਲਕੁਲ ਪਿਓਰ ਓਰੀਜਨਲ ਸ਼ਿਮਰ ਹੈ ਜੀ, ਬਿਲਕੁਲ ਪਿਓਰ ਓਰੀਜਨਲ ਸ਼ਿਮਰ ਹੈ ਜੀ। ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ, DASS ਬ੍ਰਾਂਡ ਦੀ ਸ਼ਿਮਰ ਹੈ। ਕਲਰ ਦੇਖੋ, ਇਹ ਵਾਲਾ ਓਰੀਜਨਲ ਕਲਰ ਹੈ ਜੀ ਇਹਦਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜਿਹੜੀਆਂ ਵੀ ਮੇਰੇ ਭੈਣਾਂ ਨੂੰ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਕੋਲੋਂ ਸਕਰੀਨਸ਼ਾਟ ਲੈ ਕੇ ਇਹ ਵਾਲਾ ਪੀਸ ਬਾਈ ਕਰ ਸਕਦੇ ਹੋ। ਪ੍ਰਿੰਟ ਦੇਖੋ, ਸ਼ਾਈਨਿੰਗ ਦੇਖੋ ਤੁਸੀਂ ਪੀਸ ਦੀ, ਨਜ਼ਦੀਕ ਤੋਂ ਤੁਹਾਨੂੰ ਸ਼ਾਈਨਿੰਗ ਦਿਖਾ ਸਕਦੇ ਆ। ਬਿਲਕੁਲ ਓਰੀਜਨਲ ਵਾਲਾ ਪੀਸ ਹੈ ਜੀ, DASS ਬ੍ਰਾਂਡ ਦੀ ਸ਼ਿਮਰ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਅਗਲਾ ਚੈੱਕ ਕਰੋ ਪੀਸ। ਦੇਖੋ, ਇੱਕ ਇਹ ਵਾਲਾ ਕਲਰ ਮਿਲੂਗਾ, ਇਹ ਵੀ ਕਲਰ ਥੋੜਾ ਲਾਈਟ ਆ ਰਿਹਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਤੁਹਾਨੂੰ ਕਲਰ ਦਿਖਾ ਰਹੇ ਹਾਂ, ਓਰੀਜਨਲ ਕਲਰ ਕਿਹੜਾ ਜੀ। ਦੇਖੋ, ਓਰੀਜਨਲ ਕਲਰ ਇਹ ਵਾਲਾ ਜੀ। ਠੀਕ ਹੈ ਜੀ, ਓਰੀਜਨਲ ਕਲਰ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟਡ। ਇਹ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ, ਸਿਰਫ 2 ਮੀਟਰ ਸ਼ਰਟ ਪੀਸ ਹੈ। ਜਿਹੜੀਆਂ ਮੇਰੀਆਂ ਭੈਣਾਂ ਦਾ ਇਹ ਵਾਲਾ ਪੀਸ 2 ਮੀਟਰ ਚ ਸ਼ਰਟ ਪੀਸ ਰੈਡੀ ਹੁੰਦਾ, ਉਹ ਸਾਡੇ ਕੋਲੋਂ ਬਾਏ ਕਰ ਸਕਦੇ ਆ। ਬਿਲਕੁਲ ਓਰੀਜਨਲ DASS ਬ੍ਰਾਂਡ ਦੀ ਸ਼ਿਮਰ ਹੈ ਜੀ, ਬਿਲਕੁਲ ਓਰੀਜਨਲ ਸ਼ਿਮਰ ਹੈ ਜੀ ਇਹ।
ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਥੋੜਾ ਲਾਈਟ ਆ ਰਿਹਾ ਕੈਮਰੇ ਦੇ ਵਿੱਚ, ਪਰ ਕਲਰ ਲਾਈਟ ਨਹੀਂ ਹੈਗਾ, ਇਹ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਿਲਕੁਲ ਓਰੀਜਨਲ ਪੀਸ ਹੈ ਜੀ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਜੇਕਰ ਤੁਸੀਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਇਹਦੇ ਨਾਲ ਬਾਟਮ ਵੀ ਲੈ ਸਕਦੇ ਹੋ। ਠੀਕ ਹੈ ਜੀ, ਬਾਟਮ ਵੀ ਸਾਡੇ ਕੋਲੋਂ ਮਸਲੀਨ ਦੀ ਬਾਟਮ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਇਹਦੇ ਨਾਲ। ਅਗਲਾ ਪੀਸ ਚੈੱਕ ਕਰੋ, ਪ੍ਰਿੰਟ ਚੈੱਕ ਕਰੋ। ਦੇਖੋ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਮਸਟਰਡ ਸ਼ੇਡ ਦੇ ਵਿੱਚ ਹੈ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ, DASS ਬ੍ਰਾਂਡ ਦਾ, ਬਿਲਕੁਲ ਓਰੀਜਨਲ ਹੈ ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਇਹ ਵਾਲਾ ਆਉਣ ਵਾਲਾ ਓਰੀਜਨਲ ਪ੍ਰਿੰਟ ਇਹਦਾ। ਠੀਕ ਹੈ ਜੀ, ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ। ਮਸਟਰਡ ਸ਼ੇਡ ਹੈ, ਥੋੜਾ ਜਿਹਾ ਯੈਲੋ ਕਲਰ ਚ ਆ ਰਿਹਾ, ਪਰ ਕਲਰ ਜਿਹੜਾ ਬੇਸ ਹੈ ਇਹਦਾ ਮਸਟਰਡ ਆਈ। ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸ਼ਰਟ ਪੀਸ ਵੀ ਲੈ ਸਕਦੇ ਹੋ, ਆਲ ਓਵਰ ਪੂਰਾ ਸੂਟ ਵੀ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਇਹਦਾ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ ਜੀ। ਪੂਰਾ 5 ਮੀਟਰ ਸੂਟ ਵੀ ਲੈ ਸਕਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆਊਗਾ ਜੀ। ਇਹ 1.5 ਮੀਟਰ ਦਾ ਸ਼ਰਟ ਪੀਸ ਹੈ ਜੀ। ਜਿਹੜੀ ਮੇਰੀ ਭੈਣ ਦਾ 1.5 ਮੀਟਰ ਦੇ ਵਿੱਚ ਬਣਦਾ, ਉਹ ਸਾਡੇ ਕੋਲੋਂ ਬਾਏ ਕਰ ਸਕਦੀ ਹੈ। ਬਿਲਕੁਲ ਓਰੀਜਨਲ ਤੁਹਾਨੂੰ ਇਹ ਵਾਲਾ ਪੀਸ ਮਿਲਣ ਵਾਲਾ ਹੈ। DASS ਬ੍ਰਾਂਡ ਦਾ ਸ਼ਿਮਰ ਹੈ ਜੀ, ਬਿਲਕੁਲ ਓਰੀਜਨਲ ਮਿਲਣ ਵਾਲਾ ਜੀ ਇਹ। ਠੀਕ ਹੈ ਜੀ, ਸ਼ਾਈਨਿੰਗ ਬਹੁਤ ਹੈ ਇਹ ਵਾਲੇ ਪੀਸਾਂ ਦੇ ਵਿੱਚ, ਬ੍ਰਾਂਡਡ ਪੀਸ ਹੈ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਤੇ ਸਾਡੇ ਕੋਲ ਤੁਸੀਂ ਇਹ ਵਾਲੇ ਪੀਸ ਬਾਈ ਕਰ ਸਕਦੇ ਹੋ ਜੀ। ਦੇਖੋ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਨਿਊ ਜਿਹਾ ਕਲਰ ਹੈ, ਬਿਲਕੁਲ ਆਈਸਕ੍ਰੀਮ ਚਾਰਟ ਦੇ ਵਿੱਚ ਨਿਊ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਪੀਸ ਪਸੰਦ ਹੋਵੇ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦਿਖਾ ਸਕਦੇ ਹਾਂ ਤੁਹਾਨੂੰ ਨਜ਼ਦੀਕ ਤੋਂ। ਠੀਕ ਹੈ ਜੀ, ਪ੍ਰਿੰਟ ਦੇਖੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਪ੍ਰਿੰਟ। ਇਹ ਵਾਲਾ ਪ੍ਰਿੰਟ ਰਹਿਣ ਵਾਲਾ, ਓਰੀਜਨਲ ਕਲਰ ਇਹ ਵਾਲਾ ਜੀ। ਠੀਕ ਹੈ ਜੀ, ਜੇਕਰ ਤੁਸੀਂ ਸਾਡੇ ਨਾਲ ਬਾਟਮ ਲੈਣਾ ਚਾਹੁੰਦੇ ਹੋ ਇਹ ਵਾਲੀ, ਤਾਂ ਬਾਟਮ ਵੀ ਲੈ ਸਕਦੇ ਹੋ।
ਇਹ ਵਾਲਾ ਓਰੀਜਨਲ ਕਲਰ ਆਉਣ ਵਾਲਾ ਹੈ। ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਨਜ਼ਦੀਕ ਤੋਂ ਤੁਹਾਨੂੰ ਕਲਰ ਦਿਖਾ ਸਕਦੇ ਆ ਕਿਸ ਤਰ੍ਹਾਂ ਦਾ ਕਲਰ ਹੈ, ਪ੍ਰਿੰਟ ਕਿੱਦਾਂ ਦਾ। ਦੇਖੋ, ਇਹ ਵਾਲਾ ਪ੍ਰਿੰਟ ਹੈ, ਬਹੁਤ ਪਿਆਰਾ ਪੀਸ ਹੈ। ਠੀਕ ਹੈ ਜੀ, ਥੋੜਾ ਜਿਹਾ ਲਾਈਟ ਜਿਹਾ ਆ ਰਿਹਾ, ਪਰ ਬਹੁਤ ਪਿਆਰਾ ਪੀਸ ਰਹਿਣ ਵਾਲਾ ਪ੍ਰਿੰਟ ਵੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆਊਗਾ। ਦੇਖੋ, ਇਹ ਵੀ ਕਲਰ ਬੜਾ ਪਿਆਰਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਜਿਹੜੀ ਵੀ ਮੇਰੇ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਪੀਸ ਪਸੰਦ ਆਉਂਦਾ ਤੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਦੇਖੋ, ਇਹ ਵਾਲਾ ਓਰੀਜਨਲ ਕਲਰ ਹੈ ਜੀ, ਦਿਖਾ ਸਕਦੇ ਹਾਂ ਤੁਹਾਨੂੰ, ਇਹ ਵਾਲਾ ਓਰੀਜਨਲ ਕਲਰ ਹੈ। ਠੀਕ ਹੈ ਜੀ, ਇਹ ਵਾਲੀ ਤੁਸੀਂ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਹ ਵਾਲਾ ਓਰੀਜਨਲ ਕਲਰ ਹੈ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਸ਼ਿਮਰ, DASS ਬ੍ਰਾਂਡ ਦੀ ਰਹਿਣ ਵਾਲੀ ਹੈ ਸ਼ਿਮਰ। ਪ੍ਰਿੰਟ ਚੈੱਕ ਕਰੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਤੇ ਕਲਰ ਵੀ ਨਿਊ ਜਿਹੇ ਰਹਿਣ ਵਾਲੇ ਆ। ਦੇਖੋ, ਕਲਰ ਦੇਖੋ ਕਿੰਨੇ ਪਿਆਰੇ ਆ ਜੀ, ਨਿਊ ਜਿਹੇ ਕਲਰ ਹੈ। 200 ਰੁਪਏ ਪਰ ਮੀਟਰ ਰਹਿਣ ਵਾਲੇ ਪੀਸ, DASS ਬ੍ਰਾਂਡ ਦੇ 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਜੀ ਪੀਸ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ ਇਹ। ਠੀਕ ਹੈ ਜੀ, ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਿਲਕੁਲ ਓਰੀਜਨਲ DASS ਬ੍ਰਾਂਡ ਦੀ ਸ਼ਿਮਰ ਹੈ ਜੀ, ਬਿਲਕੁਲ ਓਰੀਜਨਲ ਜੀ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਜੇਕਰ ਤੁਸੀਂ ਇਹ ਵਾਲੀ ਬਾਟਮ ਲੈਣਾ ਚਾਹੁੰਦੇ ਹੋ ਸਾਡੇ ਕੋਲੋਂ, ਇਹ ਵਾਲੀ ਨਾਲ ਬਾਟਮ ਵੀ ਲੈ ਸਕਦੇ ਹੋ। ਜੇ ਇਹ ਵਾਲੀ ਕ੍ਰਸ਼ ਦੇ ਵਿੱਚ ਬਾਟਮ ਹੈ, ਕ੍ਰਸ਼ ਦੇ ਵਿੱਚ ਵੀ ਲੈ ਸਕਦੇ ਹੋ। ਠੀਕ ਹੈ, ਸ਼ਿਮਰ ਕ੍ਰਸ਼ ਹੈ ਜੀ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਮਸਲੀਨ ਦੀ ਇਹ ਵਾਲੀ ਬਾਟਮ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਕਲਰ ਦੇਖ ਸਕਦੇ ਹੋ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਜੀ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਬਿਲਕੁਲ ਓਰੀਜਨਲ DASS ਬ੍ਰਾਂਡ ਦੀ ਸ਼ਿਮਰ ਹੈ ਜੀ। ਠੀਕ ਹੈ ਜੀ, ਬਿਲਕੁਲ ਓਰੀਜਨਲ DASS ਬ੍ਰਾਂਡ ਦੀ ਸ਼ਿਮਰ ਹੈ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲ, ਇਹਦੇ ਨਾਲ ਤੁਸੀਂ ਮਸਲੀਨ 'ਚ ਤੁਹਾਨੂੰ ਬਾਟਮ ਮਿਲੂਗੀ। ਠੀਕ ਹੈ ਜੀ, ਇਹ ਵਾਲੀ ਤੁਹਾਨੂੰ ਮਸਲੀਨ 'ਚ ਬਾਟਮ ਮਿਲਣ ਵਾਲੀ ਹੈ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ ਜੀ, DASS ਬ੍ਰਾਂਡ ਦੀ ਬਿਲਕੁਲ ਓਰੀਜਨਲ ਵਾਲੀ ਮਸਲੀਨ ਹੈ, ਸ਼ਿਮਰ ਹੈ ਜੀ। 200 ਰੁਪਏ ਪਰ ਮੀਟਰ ਰਹਿਣ ਵਾਲੇ ਇਹ ਵਾਲੇ ਪੀਸ, 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ, DASS ਬ੍ਰਾਂਡ ਦੇ ਬ੍ਰਾਂਡਡ ਪੀਸ ਰਹਿਣ ਵਾਲੇ ਆ ਜੀ। ਇੱਕ ਇਹਦੇ ਵਿੱਚ ਇਹ ਕਲਰ ਚੈੱਕ ਕਰੋ, ਇਹ ਵੀ ਕਲਰ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ।
ਓਰੀਜਨਲ ਤੁਹਾਨੂੰ ਕਲਰ ਦਿਖਾਉਣ ਲੱਗੇ ਆ। ਠੀਕ ਹੈ ਜੀ, ਇਹ ਵਾਲਾ ਓਰੀਜਨਲ ਬੇਸ ਆਉਣ ਵਾਲਾ, ਦੇਖੋ ਇਹ ਵਾਲਾ ਬੇਸ ਹੈ ਇਹਦਾ ਓਰੀਜਨਲ। ਠੀਕ ਹੈ ਜੀ, ਇਸ ਤਰ੍ਹਾਂ ਡਾਰਕ ਜਿਹੇ ਫਲਾਵਰ ਹੈ, ਲਾਈਟ ਬੇਸ ਹੈ। ਠੀਕ ਹੈ ਜੀ, ਇਸ ਤਰ੍ਹਾਂ ਡਾਰਕ ਜਿਹੇ ਫਲਾਵਰ ਹੈ, ਪਰ ਥੋੜਾ ਜਿਹਾ ਅਸੀਂ ਦੂਰੋਂ ਕੈਮਰਾ ਲੈਂਦੇ ਹਾਂ, ਲਾਈਟ ਆ ਰਿਹਾ। ਠੀਕ ਹੈ ਜੀ, ਘੁਲਿਆ ਜਿਹਾ ਪ੍ਰਿੰਟ ਆ ਰਿਹਾ, ਪਰ ਪ੍ਰਿੰਟ ਬੜਾ ਪਿਆਰਾ ਜੀ। ਠੀਕ ਹੈ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ ਅਸੀਂ ਪ੍ਰਿੰਟ ਇਹਦਾ। ਦੇਖੋ ਜੀ, ਇਹ ਵਾਲਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਹੈ, ਲਾਈਟ ਜਿਹਾ ਸ਼ੇਡ ਹੈ, ਪ੍ਰਿੰਟ ਵੀ ਬੜਾ ਪਿਆਰਾ। ਇਹ ਵਾਲੀ ਸਾਡੇ ਕੋਲ ਤੁਸੀਂ ਬਾਟਮ ਲੈ ਸਕਦੇ ਹੋ ਉਹਦੇ ਨਾਲ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਲਾਈਟ ਜਿਹਾ ਕਲਰ ਹੈ, ਪਰ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਅਗਲਾ ਚ ਕਲਰ ਚੈੱਕ ਕਰੋ। ਦੇਖੋ ਇੱਕ ਇਹ ਵਾਲਾ ਪ੍ਰਿੰਟ ਮਿਲੂਗਾ, DASS ਬ੍ਰਾਂਡ ਦੀ ਸ਼ਿਮਰ ਹੈ। ਪ੍ਰਿੰਟ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਪ੍ਰਿੰਟ ਦੇਖੋ, ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ ਜੀ, ਬਿਲਕੁਲ ਓਰੀਜਨਲ ਵਾਲੀ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਕਲਰ ਹੈ ਜੀ ਇਹਦਾ। ਸ਼ਾਈਨਿੰਗ ਤੁਸੀਂ ਦੇਖ ਸਕਦੇ ਹੋ। DASS ਬ੍ਰਾਂਡ ਦੀ ਓਰੀਜਨਲ ਸ਼ਿਮਰ ਦੇ ਕੱਟ ਪੀਸ ਹੈ, 200 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ। ਠੀਕ ਹੈ ਜੀ, ਜੇਕਰ ਸਾਡੇ ਕੋਲੋਂ ਬਾਟਮ ਲੈਣਾ ਚਾਹੁੰਦੇ ਹੋ ਤਾਂ ਇਹ ਵਾਲੀ ਤੁਸੀਂ ਬਾਟਮ ਦੇ ਨਾਲ ਵੀ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਇਹ ਵੀ ਤੁਸੀਂ ਸਾਡੇ ਕੋਲੋਂ ਪਲੇਨ ਬਾਟਮ ਦੇ ਨਾਲ ਲੈ ਸਕਦੇ ਹੋ। ਪਲੇਨ ਬਾਟਮ ਦੇ ਨਾਲ ਸ਼ਿਮਰ ਦੇ ਇਹ ਵਾਲਾ ਪੀਸ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਕਲਰ ਹੈ, ਲਾਈਟ ਆ ਰਿਹਾ ਕਲਰ, ਪਰ ਓਰੀਜਨਲ ਕਲਰ ਇਹ ਵਾਲਾ ਜੀ। ਠੀਕ ਹੈ ਜੀ, ਓਰੀਜਨਲ ਕਲਰ ਹੈ, ਥੋੜਾ ਡਾਰਕ ਗਾਜਰੀ ਸ਼ੇਡ ਹੈ ਜੀ, ਇਹ ਡਾਰਕ ਗਾਜਰੀ ਸ਼ੇਡ ਹੈ, ਪਰ ਕਲਰ ਬੜਾ ਪਿਆਰਾ, ਪਰ ਕੈਮਰੇ ਦੇ ਵਿੱਚ ਥੋੜਾ ਜਿਹਾ ਲਾਈਟ ਆ ਰਿਹਾ। ਠੀਕ ਹੈ ਜੀ, ਕੈਮਰੇ ਦੇ ਵਿੱਚ ਥੋੜਾ ਜਿਹਾ ਲਾਈਟ ਆ ਰਿਹਾ, ਪਰ ਜਿਹੜਾ ਕਲਰ ਹੈ ਬਹੁਤ ਪਿਆਰਾ ਕਲਰ ਹੈ। ਠੀਕ ਹੈ ਜੀ, ਗਾਜਰੀ ਜਿਹੇ ਸ਼ੇਡ ਵਿੱਚ ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ, ਕਲਰ ਕਾਫੀ ਲਾਈਟ ਆ ਰਿਹਾ, ਪਰ ਗਾਜਰੀ ਸ਼ੇਡ ਹੈ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਦੇਖੋ, ਇਹ ਵਾਲਾ ਸੇਮ ਇਦਾਂ ਦਾ ਪ੍ਰਿੰਟ ਆਉਣ ਵਾਲਾ ਇਹਦਾ। ਠੀਕ ਹੈ ਜੀ, ਜਦੋਂ ਅਸੀਂ ਦੂਰੋਂ ਕੈਮਰੇ 'ਚ ਲੈਂਦੇ ਹਾਂ ਤਾਂ ਇਹਦਾ ਪ੍ਰਿੰਟ ਘੁਲਿਆ ਜਿਹਾ ਮਹਿਸੂਸ ਹੁੰਦਾ, ਪਰ ਇਹਦਾ ਓਰੀਜਨਲ ਪ੍ਰਿੰਟ ਦੇਖੋ, ਇਹ ਵਾਲਾ ਪ੍ਰਿੰਟ ਹੈ।
ਓਰੀਜਨਲ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਇਹ ਵਾਲਾ ਪ੍ਰਿੰਟ ਹੈ। ਬਿਲਕੁਲ ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ, ਪਰ ਕਲਰ ਲਾਈਟ ਆ ਰਿਹਾ ਕੈਮਰੇ ਦੇ ਵਿੱਚ। ਠੀਕ ਹੈ ਜੀ, ਪ੍ਰਿੰਟ ਵੀ ਬੜਾ ਪਿਆਰਾ ਤੇ ਕਲਰ ਵੀ ਗਾਜਰੀ ਸ਼ੇਡ ਹੈ, ਡਾਰਕ ਗਾਜਰੀ ਸ਼ੇਡ ਹੈ ਜੀ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਬਿਲਕੁਲ DASS ਬ੍ਰਾਂਡ ਦੀ ਓਰੀਜਨਲ ਸ਼ਿਮਰ ਹੈ ਜੀ। ਠੀਕ ਹੈ ਜੀ, ਇਹ ਵਾਲੀ ਤੁਸੀਂ ਬਾਟਮ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਨਾਲ। ਪ੍ਰਿੰਟ ਦੇਖੋ, ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ ਇਹ। ਕਲਰ ਦੇਖੋ, ਕਲਰ ਵੀ ਬੜਾ ਪਿਆਰਾ ਜਿਹਾ ਤੇ ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਬਿਲਕੁਲ DASS ਬ੍ਰਾਂਡ ਦੀ ਓਰੀਜਨਲ ਸ਼ਿਮਰ ਹੈ ਜੀ। ਕਲਰ ਸਾਰੇ ਹੀ ਬੜੇ ਪਿਆਰੇ ਜਿਹੇ ਆ, ਨਿਊ ਜਿਹੇ ਪ੍ਰਿੰਟ ਆ ਸਭ ਦੇ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਵਾਲਾ ਪੀਸ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਸ਼ਾਈਨਿੰਗ ਵੀ ਬਹੁਤ ਆ ਜੀ। ਇਹਨਾਂ ਜਿਹੜੀ ਇਹ ਵਾਲੀ ਸ਼ਿਮਰ ਹੈ ਨਾ ਓਰੀਜਨਲ ਵਾਲੀ, ਇਹਨਾਂ 'ਚ ਸ਼ਾਈਨਿੰਗ ਬਹੁਤ ਹੈ ਜੀ, ਬਹੁਤ ਜ਼ਿਆਦਾ ਸ਼ਾਈਨਿੰਗ ਹੈ ਇਹਨਾਂ ਵਾਲੇ ਪੀਸਾਂ ਦੇ ਵਿੱਚ। ਦੇਖੋ ਜੀ, ਇਹ ਵਾਲਾ ਸੇਮ ਐਦਾਂ ਦਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਚੈੱਕ ਕਰੋ। ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੇ ਹਾਂ, ਸਾਡੇ ਕੋਲ ਕ੍ਰਸ਼ ਦੇ ਵਿੱਚ ਪੀਸ ਹੈ ਜੀ, ਸ਼ਿਮਰ ਕ੍ਰਸ਼ ਦੇ ਵਿੱਚ ਪੀਸ ਹੈ। ਕਈ ਮੇਰੀ ਭੈਣਾਂ ਨੂੰ ਵਰਕ ਦੇ ਲਈ ਪੀਸ ਚਾਹੀਦਾ ਹੁੰਦਾ ਤੇ ਸਾਡੇ ਕੋਲ ਤੁਸੀਂ ਇਹ ਵਾਲੇ ਪੀਸ ਬਾਏ ਕਰ ਸਕਦੇ ਹੋ। ਓਰੀਜਨਲ ਕ੍ਰਸ਼ ਹੈ ਜੀ, ਬਿਲਕੁਲ ਕ੍ਰਸ਼ ਸ਼ਿਮਰ ਹੈ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ, ਕ੍ਰਸ਼ ਸ਼ਿਮਰ ਹੈ। ਕਾਫੀ ਡਿਮਾਂਡ ਸੀ ਪਿਛਲੀ ਵਾਰ ਕ੍ਰਸ਼ ਦੀ, ਐਤਕੀਂ ਵੀ ਇਹਨਾਂ ਦੀ ਕਾਫੀ ਡਿਮਾਂਡ ਹੈ ਜੀ। ਕ੍ਰਸ਼ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਪਲੇਨ ਸੂਟ ਵੀ ਸਾਡੇ ਕੋਲ ਲੈ ਸਕਦੇ ਹੋ। ਕੱਟ ਪੀਸਾਂ ਦੇ ਵਿੱਚ ਸਾਡੇ ਕੋਲ ਕ੍ਰਸ਼ ਆਈ ਹੈ। ਰੇਟ ਰਹਿਣ ਵਾਲਾ 165 ਰੁਪਏ ਪਰ ਮੀਟਰ, 165 ਰੁਪਏ ਪਰ ਮੀਟਰ ਰਹਿਣ ਵਾਲਾ ਕ੍ਰਸ਼ ਦਾ ਰੇਟ ਜੀ। ਕੱਟ ਪੀਸਾਂ ਦੇ ਵਿੱਚ ਸਾਡੇ ਕੋਲੇ ਕ੍ਰਸ਼ ਆ ਚੁੱਕੀ ਹੈ, ਸ਼ਿਮਰ ਕ੍ਰਸ਼, ਓਰੀਜਨਲ ਵਾਲੀ ਸ਼ਿਮਰ ਕ੍ਰਸ਼ ਆ ਚੁੱਕੀ ਹੈ, ਬਿਲਕੁਲ ਸੌਫਟ ਹੈ ਜੀ। ਇਹਦੇ 'ਚ ਕਲਰ ਦੇਖੋ, ਇੱਕ ਇਹ ਵਾਲਾ ਕਲਰ ਆਊਗਾ, ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ। ਕ੍ਰਸ਼ ਹੈ, ਸ਼ਿਮਰ ਕ੍ਰਸ਼ ਹੈ ਜੀ। ਇੱਕ ਇਹ ਵਾਲਾ ਕਲਰ ਆਊਗਾ ਜੀ। ਕੈਮਰੇ ਦੇ ਵਿੱਚ ਕਲਰ ਅਲੱਗ ਆ ਰਿਹਾ ਪਰਪਲ ਜਿਹਾ, ਪਰ ਕਲਰ ਬੜਾ ਪਿਆਰਾ ਇਹ, ਬਿਲਕੁਲ ਓਰੀਜਨਲ ਕ੍ਰਸ਼ ਹੈ ਜੀ। ਇੱਕ ਇਹ ਵਾਲਾ ਪੀਸ ਮਿਲੂਗਾ ਤੁਹਾਨੂੰ। ਇਹ ਵੀ ਥੋੜਾ ਜਿਹਾ ਕੈਮਰੇ ਦੇ ਵਿੱਚ ਲਾਈਟ ਮਹਿੰਦੀਆ ਆ ਰਿਹਾ, ਸੁੱਕਾ ਜਿਹਾ ਮਹਿੰਦੀਆ ਆ ਰਿਹਾ, ਪਰ ਇਹ ਜਿਹੜਾ ਮਹਿੰਦੀਆ ਕਲਰ ਹੈ ਜੀ, ਇਹ ਕੈਮਰੇ ਦੇ ਵਿੱਚ ਕਲਰ ਥੋੜਾ ਜਿਹਾ ਹੋਰ ਆ ਰਿਹਾ, ਪਰ ਇਹ ਮਹਿੰਦੀਆ ਕਲਰ ਬੜਾ ਪਿਆਰਾ ਜਿਹਾ ਮਹਿੰਦੀਆ ਕਲਰ ਹੈ ਜੀ ਇਹ। ਇੱਕ ਇਹ ਵਾਲਾ ਕਲਰ ਦੇਖੋ, ਇਹ ਵੀ ਤੁਹਾਨੂੰ ਕ੍ਰਸ਼ ਮਿਲੂਗੀ। ਜਿਹੜੀਆਂ ਮੇਰੇ ਭੈਣਾਂ ਨੇ ਵਰਕ ਵਾਸਤੇ ਪੀਸ ਚਾਹੀਦੇ ਆ, ਸਾਡੇ ਕੋਲੋਂ ਸ਼ਰਟ ਪੀਸ ਚਾਹੀਦੀ ਆ ਵਰਕ ਕਰਾਉਣ ਵਾਸਤੇ ਕ੍ਰਸ਼ ਦੇ ਵਿੱਚ, ਤੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਸ਼ਿਮਰ ਕ੍ਰਸ਼ ਆ ਜੀ, ਬਿਲਕੁਲ ਓਰੀਜਨਲ ਵਾਲੀ, 165 ਰੁਪਏ ਪਰ ਮੀਟਰ ਰਹਿਣ ਵਾਲੀ ਹੈ ਜੀ। ਕਲਰ ਚੈੱਕ ਕਰੀ ਕਿ ਚਲੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਕਲਰ। ਦੇਖੋ, ਓਰੀਜਨਲ ਸ਼ਿਮਰ ਕ੍ਰਸ਼ ਹੋਇਆ ਜੀ।
ਜਿਹੜੀਆਂ ਵੀ ਕੋਈ ਵੀ ਕਲਰ ਜਿੱਦਾਂ ਦਾ ਪੀਸ ਪਸੰਦ ਹੈ, ਸਾਡੇ ਕੋਲ ਤੁਸੀਂ ਇਹ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ। ਇੱਕ ਇਹ ਵਾਲਾ ਪੀਸ ਆਉਣ ਵਾਲਾ ਪੈਰਟ ਕਲਰ, ਬਿਲਕੁਲ ਓਰੀਜਨਲ ਸੌਫਟ ਵਾਲੀ ਕ੍ਰਸ਼ ਸ਼ਿਮਰ ਹੈ ਜੀ, ਬਿਲਕੁਲ ਓਰੀਜਨਲ ਕ੍ਰਸ਼ ਸ਼ਿਮਰ ਹੈ ਜੀ। ਕਾਫੀ ਡਿਮਾਂਡ ਸੀ ਇਹਨਾਂ ਪੀਸਾਂ ਦੀ ਸਾਡੇ ਕੋਲੋਂ। ਠੀਕ ਹੈ ਜੀ। ਜਿੰਨਾ ਮੇਰੇ ਭੈਣਾਂ ਨੂੰ ਵਰਕ ਕਰਾਉਣ ਵਾਸਤੇ ਇਹ ਵਾਲੇ ਪੀਸ ਚਾਹੀਦੇ ਆ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਕਲਰ। ਓਰੀਜਨਲ ਕ੍ਰਸ਼ ਹੈ ਜੀ, ਬਿਲਕੁਲ ਓਰੀਜਨਲ ਸ਼ਿਮਰ ਕ੍ਰਸ਼। ਠੀਕ ਹੈ ਜੀ, ਓਰੀਜਨਲ ਸ਼ਿਮਰ ਕ੍ਰਸ਼ ਹੈ ਜੀ ਇਹ। ਕਲਰ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਕਲਰ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਕਲਰ ਰਹਿਣ ਵਾਲੇ ਆ। ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੇਖੋ, ਇਹ ਵੀ ਕਲਰ ਥੋੜਾ ਜਿਹਾ ਹੋਰ ਹੀ ਆ ਰਿਹਾ, ਬ੍ਰਾਈਟ ਜਿਹਾ ਆ ਰਿਹਾ ਕਲਰ, ਬੜਾ ਪਿਆ, ਪਰ ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ ਇਹ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਸ਼ਿਮਰ ਕ੍ਰਸ਼ ਹੈ ਜੀ ਇਹ, ਸ਼ਿਮਰ ਕ੍ਰਸ਼। ਠੀਕ ਹੈ ਜੀ। ਸ਼ਿਮਰ ਕ੍ਰਸ਼ ਦੇ ਵਿੱਚ ਸਾਡੇ ਕੋਲੇ ਕੱਟ ਪੀਸ ਆ ਚੁੱਕੇ ਆ। ਜਿੰਨੀਆਂ ਵੀ ਮੇਰੇ ਭੈਣਾਂ ਨੂੰ ਸ਼ਿਮਰ ਕ੍ਰਸ਼ ਦੇ ਵਿੱਚ ਕੱਟ ਪੀਸ ਚਾਹੀਦੇ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਰੇਟ ਰਹਿਣ ਵਾਲਾ 165 ਰੁਪਏ ਪਰ ਮੀਟਰ ਦੇ ਨਾਲ। ਤੇ ਜਿਹੜੇ ਸ਼ਿਮਰ ਦੇ ਸਾਡੇ ਕੋਲੇ DASS ਬ੍ਰਾਂਡ ਦੇ ਪੀਸ ਹੈ ਜੀ, ਉਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ ਉਹ ਰਹਿਣ ਵਾਲਾ ਜੀ 200 ਰੁਪਏ ਪਰ ਮੀਟਰ ਦੇ ਨਾਲ। ਪੀਸ ਸਾਰੇ ਬਹੁਤ ਵਧੀਆ ਪੀਸ ਰਹਿਣ ਵਾਲੇ ਆ, ਬਿਲਕੁਲ ਓਰੀਜਨਲ ਵਾਲੀ ਸ਼ਿਮਰ ਹੈ ਜੀ, ਸ਼ਾਈਨਿੰਗ ਬਹੁਤ ਹੈ ਇਹਨਾਂ ਪੀਸਾਂ ਦੀ। ਸਾਡੇ ਕੋਲੇ ਸ਼ਿਮਰ ਦਾ ਦੁਪੱਟਾ ਵੀ ਹੈ, ਦੁਪੱਟਾ ਵੀ ਸਾਡੇ ਕੋਲ ਤੁਸੀਂ ਸ਼ਿਮਰ ਦਾ ਬਾਏ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸ਼ਿਮਰ ਦਾ ਦੁਪੱਟਾ ਚਾਹੀਦਾ, ਉਹ ਸ਼ਿਮਰ ਦਾ ਦੁਪੱਟਾ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਠੀਕ ਹੈ ਜੀ। ਇਹਨਾਂ ਦਾ ਜਿਹੜੀ ਪ੍ਰਾਈਸ ਹੈ, ਜਿਹੜੀ ਕ੍ਰਸ਼ ਸ਼ਿਮਰ ਹੈ ਜੀ, ਉਹ ਰਹਿਣ ਵਾਲਾ 165 ਰੁਪਏ ਪਰ ਮੀਟਰ, ਤੇ ਜਿਹੜਾ ਰਹਿਣ ਵਾਲਾ ਓਰੀਜਨਲ ਸ਼ਿਮਰ ਜੀ DASS ਬ੍ਰਾਂਡ ਦੀ 200 ਰੁਪਏ ਪਰ ਮੀਟਰ ਰਹਿਣ ਵਾਲਾ ਪੀਸ। ਠੀਕ ਹੈ ਜੀ। ਇਹ ਸ਼ਿਮਰ ਦਾ ਤੁਹਾਨੂੰ ਦੁਪੱਟਾ ਵੀ ਮਿਲਣ ਵਾਲਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸ਼ਿਮਰ ਦਾ ਦੁਪੱਟਾ ਚਾਹੀਦਾ, ਸਾਡੇ ਕੋਲੋਂ ਸ਼ਿਮਰ ਦਾ ਦੁਪੱਟਾ ਵੀ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਠੀਕ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗੀ ਹੋਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।
ਰੇਟ ਦੱਸ ਦਿੰਦੇ ਤਾਂ।
ਬੰਦ ਹੀ ਨਹੀਂ ਹੁੰਦੀ ਵੀਡੀਓ।